ਸਰਕਾਰ ਬਣਨ ਦਾ ਮੈਂ ਸਮੂਹ ਭਾਜਪਾ ਵਰਕਰਾਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੰਦੀ ਹਾਂ, ਕਿਉਂਕਿ ਭਾਜਪਾ ਸਰਕਾਰ ਨੇ ਪਿਛਲੇ 10 ਸਾਲਾਂ ਦੌਰਾਨ ਜੋ ਵਿਕਾਸ ਕੀਤਾ ਹੈ, ਉਹ ਵਿਕਾਸ ਦੀ ਜਿਹੜੀ ਲਹਿਰ ਹੈ ਹੋਰ ਤੇਜ਼ ਹੋਣ ਵਾਲੀ ਹੈ। ਨਤੀਜੇ ਦੇਖੋ, ਜਨਤਾ ਦਾ ਫੈਸਲਾ ਹੈ। ਭਾਜਪਾ ਦੀ ਵੋਟ ਬੈਂਕ ਵਧੀ ਹੈ ਪਹਿਲਾਂ ਨਾਲੋਂ, ਜਿਸ ਗੱਲ ਦੀ ਸਾਨੂੰ ਖੁਸ਼ੀ ਹੈ। ਸੈਂਟਰ ਦੇ ਵਿੱਚ ਭਾਜਪਾ ਦੀ ਸਰਕਾਰ ਬਣੀ ਹੈ, ਤਾਂ ਜਿਮਨੀ ਚੋਣਾਂ ਦੇ ਵਿੱਚ ਅਸੀਂ ਉਸ ਨੂੰ ਹੋਰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗੇ, ਵਧੀਆ ਪਰਫਾਰਮ ਕਰਨ ਦੀ ਕੋਸ਼ਿਸ਼ ਕਰਾਂਗੇ।
ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਤੁਹਾਨੂੰ ਸੱਦਾ ਆਇਆ ਹੈ, ਸਰਕਾਰ ਬਣਨ ਜਾ ਰਹੀ ਹੈ, ਤੁਸੀਂ ਉਸ 'ਚ ਸ਼ਾਮਲ ਹੋਣ ਜਾ ਰਹੇ ਹੋਗੇ?
ਸਰਕਾਰ ਬਣਨ ਦਾ ਮੈਂ ਸਮੂਹ ਭਾਜਪਾ ਵਰਕਰਾਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੰਦੀ ਹਾਂ, ਕਿਉਂਕਿ ਭਾਜਪਾ ਸਰਕਾਰ ਨੇ ਪਿਛਲੇ 10 ਸਾਲਾਂ ਦੌਰਾਨ ਜੋ ਵਿਕਾਸ ਕੀਤਾ ਹੈ, ਉਹ ਵਿਕਾਸ ਦੀ ਜਿਹੜੀ ਲਹਿਰ ਹੈ ਹੋਰ ਤੇਜ਼ ਹੋਣ ਵਾਲੀ ਹੈ। ਸੋ ਇਸ ਚੀਜ਼ ਦੀ ਮੈਂ ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੰਦੀ ਹਾਂ ਅਤੇ ਸੱਦਾ ਪੱਤਰ ਸਾਨੂੰ ਆਇਆ, ਅਸੀਂ ਕੱਲ੍ਹ ਸ਼ਾਮਲ ਹੋ ਜਾ ਰਹੇ ਹਾਂ ਸਹੁੰ ਚੁੱਕ ਸਮਾਗਮ ਦੇ ਵਿੱਚ।
ਨਤੀਜਿਆਂ ਨੂੰ ਕਿਸ ਤਰ੍ਹਾਂ ਵੇਖਦੇ ਹੋ, ਜਿਹੜੇ ਨਤੀਜੇ ਆਏ ਹੈਗੇ? ਪਹਿਲੀ ਵਾਰ ਭਾਜਪਾ ਨੇ ਇਕੱਲਿਆਂ ਚੋਣ ਲੜੀ ਹੈ ਭਾਜਪਾ 'ਚ ਪੰਜਾਬ ਦੇ ਵਿੱਚ, ਕਿਸ ਤਰ੍ਹਾਂ ਵੇਖਦੇ ਹੋ?
ਨਤੀਜੇ ਦੇਖੋ, ਜਨਤਾ ਦਾ ਫੈਸਲਾ ਹੈ। ਭਾਜਪਾ ਦੀ ਵੋਟ ਬੈਂਕ ਵਧੀ ਹੈ ਪਹਿਲਾਂ ਨਾਲੋਂ, ਜਿਸ ਗੱਲ ਦੀ ਸਾਨੂੰ ਖੁਸ਼ੀ ਹੈ। ਸੈਂਟਰ ਦੇ ਵਿੱਚ ਭਾਜਪਾ ਦੀ ਸਰਕਾਰ ਬਣੀ ਹੈ, ਉਸ ਚੀਜ਼ ਦੀ ਵੀ ਸਾਨੂੰ ਬਹੁਤ ਖੁਸ਼ੀ ਹੈ। ਸੋ ਨਤੀਜੇ ਠੀਕ ਨੇ, ਉਹਨਾਂ ਨੂੰ ਅਸੀਂ ਐਕਸੈਪਟ ਕਰਦੇ ਹਾਂ ਅਤੇ ਭਾਜਪਾ ਨੇ ਆਪਦਾ ਵੋਟ ਪ੍ਰਤੀਸ਼ਤ ਪੰਜਾਬ 'ਚ ਵੀ ਵਧਾਇਆ, ਇਸ ਗੱਲ ਦੀ ਵੀ ਬਹੁਤ ਖੁਸ਼ੀ ਹੈ।
ਬਠਿੰਡਾ ਲਈ ਕੀ ਤੋਂ ਜਿਹੜਾ ਹੈਗਾ ਤੁਹਾਡੇ ਵੱਲੋਂ ਅੱਗੇ ਰੱਖਿਆ ਜਾਏਗਾ, ਜਿਸ ਤਰ੍ਹਾਂ ਹੁਣ ਕੇਂਦਰ 'ਚ ਸਰਕਾਰ ਬਣਨ ਜਾ ਰਹੀ ਹੈ ਭਾਜਪਾ ਦੀ, ਤੁਸੀਂ ਇੱਥੋਂ ਨੁਮਾਇੰਦਗੀ ਕਰਨੀ ਹੈ ਭਾਜਪਾ ਵੱਲੋਂ?
ਦੇਖੋ, ਚੋਣਾਂ ਦੇ ਦੌਰਾਨ ਬਹੁਤ ਸਾਰੀਆਂ ਸਮੱਸਿਆਵਾਂ ਮੇਰੇ ਧਿਆਨ 'ਚ ਆਈਆਂ ਸੀਗੀਆਂ, ਜਿਵੇਂ ਕਿ ਕਈ ਜਗ੍ਹਾ 'ਤੇ ਸੀਵਰੇਜ ਪਾਣੀ ਦੀ ਸਮੱਸਿਆ, ਹੈਲਥ ਇਨਫਰਾਸਟਰਕਚਰ ਦੀ ਸਮੱਸਿਆ, ਅਨਇੰਪਲੋਇਮੈਂਟ ਦੀ ਸਮੱਸਿਆ, ਇੰਪਲੋਇਮੈਂਟ ਦੀਆਂ ਅਪਰਚੂਨਿਟੀਜ਼, ਜਿਵੇਂ ਕਿ ਕਹਿੰਦੇ ਆ ਕਿ ਇੰਡਸਟਰੀਜ਼ ਨਹੀਂ ਹੈਗੀਆਂ ਇੱਥੇ ਜ਼ਿਆਦਾ। ਸੋ ਇਹ ਸਮੱਸਿਆਵਾਂ ਮੇਰੇ ਧਿਆਨ 'ਚ ਚੋਣਾਂ ਦੇ ਦੌਰਾਨ ਜਿਹੜੀਆਂ ਮੇਰੇ ਸਾਹਮਣੇ ਗੱਲਾਂ ਲੋਕਾਂ ਵੱਲੋਂ ਰੱਖੀਆਂ ਗਈਆਂ, ਉਹ ਸਾਰੀਆਂ ਵੱਲ ਧਿਆਨ ਦੇਵਾਂਗੇ। ਜੋ ਕੁਛ ਵੀ ਇਹਨਾਂ ਚੀਜ਼ਾਂ ਦੇ ਸੰਬੰਧ ਦੇ ਵਿੱਚ ਕਰ ਸਕੇ ਜ਼ਰੂਰ ਕਰਾਂਗੇ।
ਜ਼ਿਮਨੀ ਚੋਣਾਂ ਵਿੱਚ ਕੀ ਭੂਮਿਕਾ ਰਹੂਗੀ ਬੀਜੇਪੀ ਦੀ?
ਦੇਖੋ, ਪੰਜਾਬ ਦੇ ਵਿੱਚ ਮੈਂ ਪਹਿਲਾਂ ਹੀ ਕਹਿ ਚੁੱਕੀ ਹਾਂ ਕਿ ਵੋਟ ਪ੍ਰਤੀਸ਼ਤ BJP ਦਾ ਵਧਿਆ ਹੈ, ਤਾਂ ਜਿਮਨੀ ਚੋਣਾਂ ਦੇ ਵਿੱਚ ਅਸੀਂ ਉਸ ਨੂੰ ਹੋਰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗੇ, ਵਧੀਆ ਪਰਫਾਰਮ ਕਰਨ ਦੀ ਕੋਸ਼ਿਸ਼ ਕਰਾਂਗੇ। ਉਮੀਦ ਹੈ ਕਿ ਭਾਜਪਾ ਇਸ ਤੋਂ ਵਧੀਆ ਪਰਫਾਰਮ ਕਰੂਗੀ।
chandigarh ਏਅਰਪੋਰਟ ਤੇ ਕੰਗਨਾ ਰਣੌਤ ਦੇ ਥੱਪੜ ਮਾਰਿਆ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਮੈਂ ਨਹੀਂ ਸਮਝਦੀ ਕਿ ਡਿਊਟੀ ਦੇ ਉੱਤੇ ਜਿਹੜਾ ਕਰਮਚਾਰੀ ਹੋਵੇ ਉਸ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ। ਬਾਕੀ ਉਹਨਾਂ ਨੇ ਕਿਸ ਚੀਜ਼ ਕਰਕੇ ਮਾਰਿਆ, ਕਿਉਂ ਮਾਰਿਆ, ਉਹਨਾਂ ਨੂੰ ਬੈਟਰ ਪਤਾ ਜਾਂ ਕੰਗਨਾ ਰਣੌਤ ਨੂੰ ਪਤਾ ਜਾਂ ਉਹਨਾਂ ਨੂੰ ਪਤਾ।